ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਕੌਰ ਆ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਕਾਰਵਾਈ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਇੰਨੇ ਛੋਟੇ ਛੋਟੇ ਬੱਚੇ ਵੀ ਨਸ਼ਿਆਂ ਦੇ ਵਿੱਚ, ਮੇਰਾ ਘਰ ਵਾਲਾ ਖੁਦ ਨਸ਼ਿਆਂ ਦੇ ਵਿੱਚ, ਅਸੀਂ ਇੰਨੇ ਕੁ ਦੁਖੀ ਆ ਨਾ ਨਸ਼ਿਆਂ ਤੋਂ ਕਿ ਬਹੁਤ ਜ਼ਿਆਦੇ। ਨਾ ਪਿੰਡ ਦਾ ਸਰਪੰਚ ਕੋਈ ਕਾਰਵਾਈ ਕਰਦਾ, ਨਾ ਇੰਨਾ ਨਸ਼ਾ ਪਿੰਡ 'ਚ ਵਿਕਦਾ ਰਿਹਾ ਕਿ ਬੇਹਿਸਾਬ ਆ। ਠੀਕ ਜੋ ਨਾ ਕੋਈ ਕਿਸੇ ਨੂੰ ਰੋਟੀ ਖਾਣ ਨੂੰ ਨਹੀਂ ਦਿੰਦਾ। ਅਸੀਂ ਕਿਸੇ ਕੋਲ ਡਰ ਕੇ ਨਹੀਂ ਗੱਲ ਕਰਨੀ, ਠੀਕ ਹੈ ਨਾ? ਖਾਣਾ ਆਪੋ ਆਪਣਾ ਹੀ ਤੇ ਕੀ ਦਾ ਨਾ ਨਸ਼ਾ ਪਿੰਡ 'ਚ ਬੰਦ ਹੋਣਾ ਚਾਹੀਦਾ, ਪੂਰੀ ਸਖਤਾਈ ਹੋਣੀ ਚਾਹੀਦੀ ਨਸ਼ੇ ਦੀ।
ਹੁਣ ਜਿਹੜੀ ਕਾਰਵਾਈ
ਅੱਜ ਜਿਹੜੀ ਕਾਰਵਾਈ ਹੋਈ ਹੈ ਚੈਕਿੰਗ ਦੀ ਸਾਰਾ?
ਹਾਂਜੀ, ਬਿਲਕੁਲ ਵਧੀਆ, ਇਸੇ ਤਰ੍ਹਾਂ ਹੋਣਾ ਚਾਹੀਦਾ ਸਾਰਾ ਕੁਝ।
ਹੁਣ ਨਸ਼ੇ ਦਾ ਕੋਈ ਫਰਕ ਪਿਆ ਵਾ?
ਹਾਂਜੀ, ਪਿਆ ਫਰਕ।
ਦੇਖੋ ਕਰੋ ਇੱਧਰ ਲਿਆਓ। ਭਾਜੀ, ਕੀ ਨਾਮ ਹੈ ਆਪਣਾ?
ਸਰ, ਲਵਜੀਤ ਸਿੰਘ।
ਸਰ ਜੀ, ਅੱਜ ਸੇਖੂਪੁਰਾ ਪਿੰਡ ਦੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਛਾਪੇਮਾਰੀ?
ਸਰ, ਬਹੁਤ ਵਧੀਆ ਕੀਤਾ ਪੰਜਾਬ ਸਰਕਾਰ ਨੇ। ਹਾਂਜੀ ਸਰ, ਇੱਥੇ ਪੰਜਾਬ 'ਚ ਮਤਲਬ ਕਿ ਨਸ਼ਾ ਵੱਧ ਤੋਂ ਵੱਧ ਜ਼ਿਆਦਾ ਵਿਕਦਾ ਤੇ ਕਰਦੇ ਜਾਂ ਜ਼ਿਆਦਾ। ਹੁਣ ਦੀ ਜਨਰੇਸ਼ਨ, ਮਤਲਬ ਛੋਟੇ ਛੋਟੇ ਬੱਚੇ ਆ ਸਾਨੂੰ ਚੌਦਾਂ ਪੰਦਰਾਂ ਸਾਲ ਦੇ, ਉਹ ਵੱਧ ਸਾਨੂੰ ਵੱਧ ਹੋਇਆ ਕਰਦੇ ਆ। ਹਾਂਜੀ, ਇਹ ਸਰ ਬੰਦ ਹੋਣਾ ਚਾਹੀਦਾ।
ਕਿਦਾਂ ਦਾ ਮਾਹੌਲ ਪਿੰਡ?
ਸਰ, ਪਿੰਡ ਦਾ ਮਾਹੌਲ ਚਾਹ ਬਹੁਤ ਵਧੀਆ ਹੈ।
ਜਦੋਂ ਪੁਲਿਸ ਆਵੇ ਨਾ ਅਚਾਨਕ ਪਿੰਡ ਚ, ਕਈ ਵੇਲੇ ਦਹਿਸ਼ਤ ਭਰਿਆ ਮਾਹੌਲ ਬਣਦਾ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਸਰ, ਠੀਕ ਹੈ ਵੀ ਤੇ ਨਾ ਪੁਲਿਸ ਮੁ- ਪੁਲਿਸ ਮੁਲਾਜ਼ਮ ਕੋਈ ਕਿਸੇ ਨੂੰ ਕਿਹਾ ਕੁਝ, ਬਸ ਆਪੇ ਮਰ ਕੀਤੀ ਹਾਂ ਕਿ ਜੇ ਜਿੱਦਾਂ ਰੇਟ ਪਈ ਹੈ। ਹਾਂਜੀ।
ਕਿੱਦਾਂ ਦੀ ਕਾਰਵਾਈ ਲੱਗਦੀ ਪੁਲਿਸ?
ਸਰ, ਬਹੁਤ ਵਧੀਆ ਲੱਗੀ।
ਕਿੰਨਾ ਕੁ ਨਸ਼ਾ ਸੀ ਪਹਿਲਾਂ ਪਿੰਡ ਦੇ ਵਿੱਚ?
ਸਰ, ਪਿੰਡ 'ਚ ਨਸ਼ਾ ਤਕਰੀਬਨ ਬਹੁਤ ਜ਼ਿਆਦਾ ਹੈ। ਹਾਂਜੀ।
ਹੁਣ
ਹੁਣ ਸਰ ਡਾਊਨ ਹੋ ਗਿਆ।
ਆਂਦੇ ਲੱਗੇ ਕਿਉਂ? ਬਿਲਕੁਲ। ਕੀ ਨਾਮ ਜੀ ਆਪਣਾ?
ਹਰਭਜਨ ਸਿੰਘ।
ਹਰਭਜਨ ਸਿੰਘ ਜੀ, ਪਹਿਲਾਂ ਕਿਸ ਤਰ੍ਹਾਂ ਨਸ਼ਾ ਵਿਕਦਾ ਸੀ ਪਿੰਡ 'ਚ ਤੇ ਹੁਣ ਕੀ ਹਾਲ ਆ?
ਨਸ਼ਾ ਬਹੁਤ ਜ਼ਿਆਦਾ ਹੈ ਸਾਡੇ ਤੇ ਬੱਚੇ, ਸਾਡੇ ਨਾਲ ਸਭ ਕੁਝ ਹੋਈ ਬੀਤੀ ਆ। ਸਤਾਈ ਅਠਾਈ ਸਾਲ ਦਾ ਬੱਚਾ ਤੋਰਿਆ, ਹੁਣ ਮਹਾਰਾਜ ਦੀ ਕਿਰਪਾ ਹੁਣ ਠੱਲ ਪਈ ਆ, ਨਹੀਂ ਤੇ ਸਾਡੇ ਸ਼ਰੇਆਮ ਚੱਲਦਾ ਸੀ ਕੰਮ, ਬਹੁਤ ਮਾੜੀ ਹਾਲਤ ਹੈ।
ਅੱਜ ਰੇਡ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਆਇਆ ਵਾ।
ਜੋ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਰ ਰਹੀ ਹੁਣ ਛਾਪੇਮਾਰੀ ਮਾਰ ਕੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਕਰ ਰਹੀ ਹੈ ਜੀ, ਬਹੁਤ ਭਵਿੱਖ ਬ- ਬਾਜੂਗਾ ਗਾੜੀ ਜਿਹੜਾ ਅਗਲਾ ਭਵਿੱਖ ਬਾਜੂਗਾ ਜੀ।
ਸਹਿਯੋਗ ਦੇਣਾ ਚਾਹੀਦਾ ਲੋਕਾਂ ਨੂੰ ਪੁਲਿਸ ਦਾ?
ਹਾਂਜੀ ਹਾਂਜੀ ਹਾਂਜੀ।
ਕਿੰਨੀਆਂ ਕੁ ਪਹਿਲਾਂ ਮੌਤਾਂ ਹੋ ਚੁੱਕੀਆਂ ਪਿੰਡ 'ਚ ਨਸ਼ੇ ਨੂੰ ਲੈ ਕੇ?
ਸਾਡੇ ਪਿੰਡ 'ਚ ਘੱਟੋ ਘੱਟ ਪੰਜ ਛੇ ਮੌਤਾਂ ਹੋ ਚੁੱਕੀਆਂ।
ਪਹਿਲਾਂ ਕਦੀ ਕੋਈ ਸੁਣਵਾਈ ਹੋਈ ਸੀ?
ਨਹੀਂ, ਪਹਿਲਾਂ ਕੋਈ ਸੁਣਵਾਈ ਨਹੀਂ ਹੋਈ।
ਹੁਣ ਕਿਸ ਤਰ੍ਹਾਂ ਦੀ ਲੱਗਦੀ ਹੈ ਕਾਰਵਾਈ ਪੁਲਿਸ?
ਕਾਰਵਾਈ ਹੁਣ ਸਹੀ ਹੈ, ਚਲੋ ਵਧੀਆ ਕੀਤਾ ਸਰਕਾਰ ਨੇ ਜੋ ਕੀਤਾ ਵਾ।
ਲੱਗਦਾ ਠੱਲ ਪਊਗੀ ਹੁਣ?
ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਲਾ ਲੈਂਦੇ। ਸਰ, ਅੱਜ ਖਾਸ ਆਪਰੇਸ਼ਨ ਬਾਰੇ ਜਾਣਕਾਰੀ ਦਿਓ।
ਮਾਨਯੋਗ ਸੀਐਮ ਸਾਹਿਬ ਪੰਜਾਬ, ਅ, ਮਾਨਯੋਗ ਡੀਜੀਪੀ ਪੰਜਾਬ ਅ, ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਇੱਕ ਮਾਰਚ ਨੂੰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਹੋਈ ਹੈ, ਤਾਂ ਉਸੀ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹ ਅਸੀਂ ਕਾਸੋ ਉੱਥੇ ਰੱਖਿਆ ਹੈਗਾ। ਇਸ ਤੋਂ ਪਹਿਲਾਂ ਇੱਕ ਮਾਰਚ ਦਾ ਇੱਕ ਵੱਡੇ ਲੈਵਲ ਦੇ ਕਾਸੋ ਅ, ਕੀਤਾ ਸੀਗਾ। ਤਾਂ ਇਹਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਬਟਾਲਾ ਪੁਲਿਸ ਨੇ ਕਾਫੀ ਡਰੱਗਸ ਦੇ ਉੱਤੇ ਕੰਮ ਕਰਦੇ ਹੋਏ ਕਰੀਬਨ ਇੱਕ ਸੌ ਦਸ ਮੁਕੱਦਮੇ ਜਿਹੜੇ ਹੈਗੇ ਨੇ ਅ, ਦਰਜ ਕਰਕੇ ਕਰੀਬਨ ਇੱਕ ਸੌ ਪਚੱਤਰ ਅ, ਬੰਦੇ ਜਿਹੜੇ ਸਮਗਲਰ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਤਾ। ਤਾਂ ਇਹਦੇ ਵਿੱਚ ਹਿਊਮੈਨਿਟੇਰੀਅਨ ਵਿਊ ਲੈ ਕੇ ਇਹਦੇ 'ਚ ਕਰੀਬਨ ਪੰਦਰਾਂ ਬੰਦੇ ਜਿਹੜੇ ਅ, ਨਸ਼ੇ ਦਾ ਸ਼ਿਕਾਰ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾ ਕੇ ਉਹਦੇ 'ਚ ਸਾਡੀ ਇਹੀ ਕੋਸ਼ਿਸ਼ ਹੈ ਕਿ ਇਹਨਾਂ ਦਾ ਇਲਾਜ ਕਰਕੇ ਇਹਨਾਂ ਨੂੰ ਕੋਈ ਚੰਗਾ ਰੋਜ਼ਗਾਰ ਅ, ਮੁਹੱਈਆ ਹੋਵੇ। ਤਾਂ ਇਸ ਤੋਂ ਇਲਾਵਾ ਜਿਹੜਾ ਕੁਝ ਪ੍ਰਾਪਰਟੀਆਂ ਵੀ ਆਈਡੈਂਟੀਫਾਈ ਹੋਈਆਂ ਹੈ ਜਿਹੜਾ ਨਸ਼ਾ ਤਸਕਰ ਹੈਗੇ ਨੇ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਉਹਦੇ ਵਿੱਚ ਜਿਹੜੀ ਆਪਣੀ ਅ, ਕਾਰਵਾਈ ਕਰ ਰਹੀ ਹੈ। ਤਾਂ ਖਸੂਸੀ ਤੌਰ ਤੇ ਜਿਹੜਾ ਅੱਜ ਦਾ ਜਿਹੜਾ ਅ, ਇਹ ਅ, ਕਾਸੋ ਆਪਰੇਸ਼ਨ ਹੈ, ਇੱਥੇ ਅਸੀਂ ਸ਼ੇਖੂਪੁਰਾ ਖੜੇ ਹੈਗੇ ਨੇ, ਇੱਕ ਇਹ ਹੌਟਸਪੌਟ ਮੰਨਿਆ ਜਾਂਦਾ ਹੈ। ਇੱਥੇ ਕਾਸੋ ਨੂੰ ਲੀਡ ਕਰ ਰਹੇ ਨੇ ਆਪਣੇ ਐਸਪੀ ਡੀ ਸਾਹਿਬ, ਬਾਕੀ ਹਰੀਸ਼ ਬਹਿਲ ਜੀ ਹੈ, ਡੀਐਸਪੀ ਨਾਰਕੋਟਿਕਸ ਐਂਡ ਪਰਮਵੀਰ ਜੀ ਹੈਗੇ ਨੇ। ਤਾਂ ਇਹ ਇੱਥੇ ਜਿਹੜਾ ਕਾਸੋ ਲੀਡ ਕਰ ਰਹੇ ਨੇ। ਇਸ ਤੋਂ ਇਲਾਵਾ ਦੋ ਹੋਰ ਥਾਈਂ ਅਸੀਂ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਕਾਸੋ ਚਲਾ ਰਹੇ ਨੇ। ਤਾਂ ਇਹ 'ਚ ਫਿਲਹਾਲ ਅ, ਜਿਹੜੀ ਪ੍ਰੀਲਿਮਿਨਰੀ ਇਨਪੁਟ ਮੇਰੇ ਕੋਲ ਆਈ ਹੈ ਕਿ ਤਿੰਨ ਚਾਰ ਥਾਈਂ ਜਿਹੜੇ ਅ, ਬੰਦੇ ਹੈ ਵਿਦ ਰਿਕਵਰੀ, ਉਹਨਾਂ ਨੂੰ ਐਪਰੀਹੈਂਡ ਕੀਤਾ ਗਿਆ। ਤਾਂ ਬਾਕੀ ਜਿਹੜਾ ਡੀਟੇਲਡ ਰਿਕਵਰੀ ਸਾਡੀ ਹੋਗੀ ਕਾਸੋ ਦੀ, ਉਹ ਆਪਾਂ ਫਿਰ ਕਰੀਬਨ ਤਿੰਨ ਚਾਰ ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ।
ਸਰ, ਓਵਰਆਲ ਦੇਖਿਆ ਜਾਂਦਾ ਕਿ ਜਦੋਂ ਕਾਸੋ ਆਪਰੇਸ਼ਨ ਹੁੰਦਾ, ਇਹਦੇ ਨਾਲ ਇੰਪੈਕਟ ਕੀ ਜਾਂਦਾ ਜੀ?
ਇੰਪੈਕਟ ਇਹਦੇ 'ਚ ਅਸੀਂ ਯੂਜੂਅਲੀ ਜਿਹੜਾ ਹੌਟਸਪੌਟ ਹੁੰਦਾ, ਡਰੱਗ ਹੌਟਸਪੌਟ, ਉਹਨੂੰ ਚੂਜ਼ ਕਰਦੇ ਹੈ। ਇੱਕ ਤਾਂ ਸਾਡਾ ਇਹ ਹੁੰਦਾ ਹੈ ਕਿ ਇੱਕ ਡਿਟਰੈਂਸ ਬਣਿਆ ਰਹਿੰਦਾ ਹੈ। ਇਹਦੇ ਵਿੱਚ ਬੜਾ ਕਲੀਅਰ ਸਪਸ਼ਟ ਮੈਸੇਜ ਜਾਂਦਾ ਹੈ ਜਿਹੜੇ ਤਸਕਰ ਹੁੰਦੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ, ਏਰੀਆ ਛੱਡ ਦਿਓ। ਅਸੀਂ ਬੜਾ ਸਟ੍ਰਿਕਟਲੀ ਵਾਰਨ ਕਰਦੇ ਹੈ, ਬੜੀ ਡੀਟੇਲ ਤਰੀਕੇ ਨਾਲ ਇਹਦੇ 'ਚ ਸਰਚ ਵੀ ਕਰਦੇ ਹੈ, ਰਿਕਵਰੀਜ਼ ਵੀ ਅ, ਹੁੰਦੀਆਂ ਹੈਗੀਆਂ, ਬਟ ਆਪਣਾ ਇੱਕ ਲੋਕਾਂ ਦੇ ਪ੍ਰਤੀ ਇੱਕ ਕੌਨਫੀਡੈਂਸ ਬਿਲਡਿੰਗ ਮੇਜਰ ਵੀ ਇਹ ਸਾਡਾ ਹੁੰਦਾ ਹੈ।
ਸਰ, ਹੁਣ ਤੱਕ ਬਟਾਲਾ ਪੁਲਿਸ ਦੇ ਅਧੀਨ ਕਿੰਨੇ ਜਗ੍ਹਾ ਤੇ ਕਾਸੋ ਆਪਰੇਸ਼ਨ ਚੱਲ ਚੁੱਕੀ ਹੈ?
ਅਸੀਂ ਇਹ ਇੱਕ ਰੈਗੂਲਰ ਫੀਚਰ ਹੈ ਕਾਸੋ ਦਾ, ਅਸੀਂ ਕਰਦੇ ਆਏ ਹੈਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅੱਜ ਦੀ ਡੇਟ ਦੇ ਵਿੱਚ ਅਸੀਂ ਤਿੰਨ ਜਗ੍ਹਾ ਤੇ ਜ਼ਿਲ੍ਹੇ ਦੇ ਵਿੱਚ ਇਹ ਕਾਸੋ ਕਰਾ ਰਹੇ ਹਾਂ।
ਰਿਕਵਰੀ ਕਾਸੋ ਆਪਰੇਸ਼ਨ ਦੌਰਾਨ ਕੋਈ ਹੋ ਪਾਈ?
ਫਿਲਹਾਲ ਪ੍ਰੀਲਿਮਿਨਰੀ ਤੌਰ ਤੇ ਕੁਝ ਬੰਦੇ ਫੜੇ ਗਏ ਹੈ, recoveries have been effected, but exact figure ਕਰੀਬਨ ਤਿੰਨ ਚਾਰ ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ। ਅ, ਸਗੋਂ ਅ, ਪੂਰੇ ਪੰਜਾਬ ਦਾ ਜਿਹੜਾ ਵੀ ਲੇਖਾ ਜੋਖਾ ਹੈ, it will be shared by the headquarter.
ਬੇਸ਼ੱਕ ਅਚਨਚੇਤ ਪੁਲਿਸ ਨੇ ਧਾਵਾ ਬੋਲਿਆ, ਸੈਂਕੜੇ ਮੁਲਾਜ਼ਮ ਇੱਥੇ ਪਹੁੰਚੇ। ਇਹ 'ਚ ਇੱਕ ਚੀਜ਼ ਬੜੀ ਖਾਸ ਨਜ਼ਰ ਆਈ ਕਿ ਪਹਿਲਾਂ ਡਿਟੇਟ ਕੀਤਾ ਜਾਂਦਾ ਜਾਂ ਪੁਲਿਸ ਕੀ ਕਰ ਰਹੀ ਹੈ ਕਿ ਜਿਹੜਾ ਲੋਕ ਨੇ ਇਸ ਗੱਲ ਤੋਂ ਖੁਸ਼ ਨੇ ਕਿ ਯੁੱਧ ਨਸ਼ੇ ਵਿਰੁੱਧ ਕਿਸੇ ਨੂੰ ਮਾੜਾ ਨਹੀਂ ਬੋਲਿਆ ਗਿਆ, ਕਿਸੇ ਕੰਧਾਂ ਟੱਪ ਕੇ ਬੇਸ਼ੱਕ ਕੁਝ ਪੁਲਿਸ ਮੁਲਾਜ਼ਮ ਅੰਦਰ ਗਏ ਆ। ਕਿ ਇਹ ਜੋ ਪਬਲਿਕ ਵਾ, ਇਹਨਾਂ ਦੇ ਵਿਊਜ਼ ਕਾਊਂਟ ਕੀਤੇ ਜਾਣਗੇ ਜਾਂ ਜੇ ਕੋਈ ਇਨਫੋਰਮੇਸ਼ਨ ਦਿੰਦਾ ਤੇ ਕੀ ਉਹਦਾ ਨਾਮ ਨਸ਼ਰ ਕੀਤਾ ਜਾਏਗਾ?
ਨਹੀਂ, ਸਾਡੇ ਕੋਲ ਦੇਖੋ ਅ, ਕਾਫੀ ਇਨਫੋਰਮੇਸ਼ਨ ਆਲਰੇਡੀ ਹੈਗੀ। ਅ, ਇਹਦੇ ਵਿੱਚ ਕਾਫੀ ਯੂਨਿਟਸ ਵੀ ਕੰਮ ਕਰਦੇ, ਇੰਟੈਲੀਜੈਂਸ ਯੂਨਿਟਸ। ਤਾਂ ਹਰ ਇੱਕ ਚੀਜ਼ ਜਿਹੜੀ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਵੈਰੀਫਾਈ ਕੀਤਾ ਜਾਂਦਾ ਹੈ। ਜਿੱਥੇ ਤਸਦੀਕ ਹੁੰਦਾ ਹੈ ਕਿ ਬੰਦਾ ਤਸਕਰੀ ਦਾ ਕੰਮ ਕਰਦਾ ਹੈ, ਫਿਰ accordingly law takes its own course and ਜਿਹੜਾ ਵਾਰੰਟਡ ਐਕਸ਼ਨ ਹੈ, ਉਹ ਲਿਆ ਜਾਂਦਾ ਹੈ। Thank you.